ਤੁਹਾਡੇ ਸਾਰਿਆਂ ਲਈ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਬਹੁਤ ਵਧੀਆ ਮਸ਼ੀਨਰੀਆਂ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਨੂੰ ਰੇਟ ਵੀ ਠੀਕ ਮਿਲ ਜਾਣਗੇ। ਬਾਕੀ ਕੱਲੀ ਕੱਲੀ ਮਸ਼ੀਨਰੀਆਂ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਕਰੋ ਜੀ ਨੋਟ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਨੰਬਰ ਹੈ ਜੀ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਕਿਸੇ ਵੀ ਗੱਡੀ ਦੀ, ਮੋਟਰਸਾਈਕਲ ਦੀ, ਕੋਠੀ ਦੀ, ਘਰ ਦੀ, ਮਕਾਨ ਦੀ ਐਡ ਕਰਵਾਉਣੀ ਹੈ, ਆਪਣੇ WhatsApp number ਤੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਲਟੋ ਗੱਡੀ ਦੀ। ਪਹਿਲੀ ਗੱਡੀ ਆਪਣੇ ਕੋਲੇ Alto L X I C N G on paper ਪਹੁੰਚੀ ਹੈ। ਗੱਡੀ ਦਾ ਮਾਡਲ ਹੈ ਜੀ ਦੋ ਹਜ਼ਾਰ ਦਸ, ਪਚਾਸੀ ਹਜ਼ਾਰ ਰੁਪਿਆ ਰੇਟ ਮੰਗਿਆ ਮਾਲਕ ਨੇ। ਬਾਘਾ ਪੁਰਾਣਾ ਮਾਲਕ ਦੇ ਏਰੀਆ 'ਚ ਘਰੇ ਗੱਡੀ ਖੜੀ ਹੈ। ਟਾਇਰਾਂ ਦੀ ਕੰਡੀਸ਼ਨ ਪਚਾਸੀ ਤੋਂ ਨੱਬੇ ਪੈਸੇ, ਕੰਡੀਸ਼ਨ ਗੱਡੀ ਦੀ ਆਲ ਓਕੇ ਹੈ, ਬਾਡੀ ਲਾਈਨ ਪੂਰੀ ਵਧੀਆ, ਸਿਲਵਰ ਰੰਗ ਦੇ ਵਿੱਚ ਗੱਡੀ ਹੈ, ਬਾਘੇ ਪੁਰਾਣੇ ਖੜੀ ਹੈ। ਬਾਕੀ ਕਿਸੇ ਨੇ ਦੇਖਣੀ ਹੋਵੇ, ਕਿਸੇ ਨੇ ਚਲਾ ਕੇ ਦੇਖਣੀ ਹੋਵੇ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਅਠਾਨਵੇਂ ਪੰਜ ਸੌ ਅਠਵੰਜਾ ਤੇ ਨੱਬੇ ਚਾਰ ਸੌ ਪਚਵੰਜਾ। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਨਿਸ਼ਾਨ ਦੀ ਡੈਟਸਨ ਗੱਡੀ ਪਹੁੰਚੀ ਆ ਗੋ ਪਲੱਸ, ਤੇ ਗੱਡੀ ਦਾ ਮਾਡਲ ਆ ਦੋ ਹਜ਼ਾਰ ਪੰਦਰਾਂ, ਫਸਟ ਓਨਰ ਗੱਡੀ ਆ, ਦੋ ਲੱਖ ਰੁਪਈਆ ਮੰਗਿਆ ਜੀ। ਅੰਮ੍ਰਿਤਸਰ ਖੜੀ ਹੈ ਗੱਡੀ, ਨਵੇਂ ਟਾਇਰਾਂ 'ਚ ਹੈ। ਗੱਡੀ ਦੀ ਕੰਡੀਸ਼ਨ ਅੰਦਰੋਂ ਵੀ ਆਲ ਓਕੇ ਹੈ, ਸਾਰੇ ਫੰਕਸ਼ਨ ਵਰਕਿੰਗ 'ਚ ਨੇ ਤੇ ਸਾਰਾ ਕੁਝ ਬਹੁਤ ਚੰਗਾ ਜੀ। ਕਿਸੇ ਨੂੰ ਪਸੰਦ ਆਈ ਹੈ, ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਹੈਗਾ ਹਾ, ਤਾਂ ਮਾਲਕ ਕਹਿੰਦੇ ਵੀ ਘਰੇ ਆ ਜਾਓ, ਨਾਲੇ ਟਰਾਈ ਲੈ ਲਿਓ, ਨਾਲੇ ਦੇਖ ਲਿਓ। ਬਾਕੀ ਜਿਹੜਾ ਰੇਟ ਆ ਮਾਲਕ ਕਹਿੰਦੇ ਉੱਪਰ ਨੀਚੇ ਕਰ ਲਵਾਂਗੇ। ਤੇ ਜਿਨ੍ਹਾਂ ਦੀ ਗੱਡੀ ਆ ਚੁਰਾਸੀ ਤਿੰਨ ਸੌ ਤਿਹੱਤਰ ਤਰਤਾਲੀ ਸੱਤ ਸੌ ਸੰਤਾਲੀ, ਇਸ ਨੰਬਰ ਤੇ ਗੱਲ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਵਰਨਾ ਗੱਡੀ ਪਹੁੰਚੀ ਹੈ ਜੀ, ਵਰਨਾ ਫਲੂਇਡਿਕ ਇੱਕ ਪੁਆਇੰਟ ਛੇ ਐਸ ਐਕਸ ਡੀਜ਼ਲ ਵਰਜਨ। ਗੱਡੀ ਦਾ ਤੁਸੀਂ ਰੰਗ ਚੈੱਕ ਕਰੋ ਜੀ, ਰੰਗ ਬਹੁਤ ਚੰਗਾ ਜੀ। ਕੋਈ ਗੱਡੀ ਕਿਸੇ ਪਾਸੋਂ ਨਾ ਤਾਂ ਐਕਸੀਡੈਂਟ ਹੋਈ ਹੈ, ਨਾ ਕੋਈ ਡੈਮੇਜ ਹੋਈ ਹੈ, ਨਾ ਕੋਈ ਲੱਗੀ ਹੋਈ ਹੈ। ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ। ਚਾਰ ਅੱਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਤੇ ਕਠੂਆ ਮਾਲਕ ਦਾ ਏਰੀਆ, ਕਠੂਆ ਜੰਮੂ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਟਰਾਈ ਲੈਣੀ ਹੈ, ਕੋਈ ਵੀ ਬੰਦਾ ਆਹ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਬਾਕੀ ਨਵੇਂ ਟਾਇਰ ਮਾਲਕ ਨੇ ਦੱਸੇ ਆ, ਜਿੰਨੀ ਜਾਣਕਾਰੀ ਮਾਲਕ ਨੇ ਦੱਸੀ ਹੈ ਉਹ ਤੁਹਾਨੂੰ ਮੈਂ ਦੱਸ ਰਿਹਾ ਜੀ। ਚਾਰ ਲੱਖ ਤੇ ਅੱਸੀ ਹਜ਼ਾਰ ਰੁਪਇਆ ਇੱਕ ਵਾਰੀ ਡਿਮਾਂਡ ਮਾਲਕ ਨੇ ਕਹੀ ਆ, ਬਾਕੀ ਹੋ ਜਾਊਗਾ, ਲੈਸ ਬੈਸ ਹੋ ਜਾਊਗਾ। ਤੇ ਕਠੂਆ ਜਾ ਕੇ ਦੇਖ ਵੀ ਸਕਦੇ ਹੋ, ਚੌਦਾਂ ਮਾਡਲ ਗੱਡੀ ਹੈ ਤੇ ਆਲ ਓਕੇ ਅਸੀਂ। ਤੇ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਪਚਾਨਵੇਂ ਚਾਰ ਸੌ ਉੱਨੀ ਇਕਿਆਸੀ ਜ਼ੀਰੋ ਸਤਾਸੀ, ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਕੋਈ ਬੰਦਾ ਖਰੀਦਣ ਦਾ ਚਾਹਵਾਨ ਹੈਗਾ ਆਹ ਗੱਡੀ।
ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਰਿਟਜ਼ ਗੱਡੀ ਲੈ ਕੇ ਪਹੁੰਚੇ ਆ ਜੀ। ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ, ਗੱਡੀ ਹੈ ਜੀ ਫਸਟ ਓਨਰ ਤੇ ਗੱਡੀ ਦਾ ਰੰਗ ਹੈ ਸਿਲਵਰ। ਡਿਮਾਂਡ ਨਹੀਂ ਕਹੀ ਮਾਲਕ ਨੇ, ਮਾਲਕ ਨੇ ਕਿਹਾ ਫਿਕਸ ਰੇਟ ਦੋ ਲੱਖ ਤੀਹ ਹਜ਼ਾਰ ਰੁਪਇਆ ਫਿਕਸ ਰੇਟ ਇਹਨਾਂ ਨੇ ਆਖੇ। ਤੇ ਬਾਕੀ ਤੁਸੀਂ ਆਪ ਗੱਲ ਕਰ ਲਿਓ ਕਿਵੇਂ ਕੁਛ ਆ, ਰੇਟ ਦਾ ਘਾਟਾ ਵਾਧਾ ਹੋਊਗਾ ਜਾਂ ਨਹੀਂ, ਉਹ ਤੁਸੀਂ ਮਾਲਕ ਨਾਲ ਗੱਲ ਕਰਕੇ ਮਾਲਕ ਨੂੰ ਪੁੱਛ ਲਿਓ ਕਿਵੇਂ ਕਰਨਗੇ। ਤੇ ਗੱਡੀ ਖੜੀ ਹੈ ਫਿਰੋਜ਼ਪੁਰ ਏਰੀਆ 'ਚ ਤੇ ਗੱਡੀ ਕੁੱਲ ਇਕਾਹਠ ਹਜ਼ਾਰ ਚੱਲੀ ਹੋਈ ਆ, ਪਚਾਨਵੇਂ ਤੋਂ ਮਤਲਬ ਨਵੇਂ ਟਾਇਰ ਆਪਾਂ ਕਹਿ ਸਕਦੇ ਹਾਂ ਪਚਾਨਵੇਂ ਤੋਂ ਉੱਪਰ ਤਾਂ ਨਵੇਂ ਹੀ ਹੋਣਗੇ। ਤੇ ਕੰਡੀਸ਼ਨ ਆਲ ਓਕੇ ਆ। ਬਾਕੀ ਅੰਦਰੋਂ ਜੇ ਗੱਲ ਕਰੀਏ, ਅੰਦਰੋਂ ਵੀ ਪੂਰੀ ਸਾਫ਼ ਪਈ ਹੈ, ਸੀਟ ਕਵਰ, ਮੈਟਿੰਗ ਮੂਟਿੰਗ ਸਾਰਾ ਕੁਝ ਵਧੀਆ ਹੈਗਾ, ਇੰਟੀਰੀਅਰ ਪੂਰਾ ਵਧੀਆ ਪਿਆ ਹੈਗਾ ਤੇ ਮਿਊਜ਼ਿਕ ਸਿਸਟਮ ਪੂਰਾ ਵਧੀਆ। ਸਾਰੇ ਕਾਗਜ਼ ਪੱਤਰ ਜਿੰਨੇ ਵੀ ਹੁੰਦੇ ਆ ਆਪਾਂ ਨੂੰ ਕੰਪਲੀਟ ਮਿਲ ਜਾਣਗੇ ਤੇ ਸਾਰੀ ਸਰਵਿਸ ਟੋਟਲ ਮਾਲਕ ਨੇ ਕਰਵਾ ਰੱਖੀ ਹੈ। ਬਾਕੀ ਤੁਸੀਂ ਜਾ ਕੇ ਦੇਖ ਲਿਓ, ਫਿਰੋਜ਼ਪੁਰ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲੂਗੀ ਆਹ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਅਠਾਸੀ ਸੱਤ ਸੌ ਸਤਾਈ ਅਠਾਹਠ ਤਿੰਨ ਸੌ ਇਕਤਾਲੀ। ਗੱਲਬਾਤ ਲਾਜ਼ਮੀ ਕਰ ਲਿਓ ਇੱਕ ਵਾਰੀ ਜੇ ਤੁਹਾਨੂੰ ਗੱਡੀ ਪਸੰਦ ਆਈ ਹੈ। ਗੱਡੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ। ਤੇ ਵੀਡੀਓ ਦੇ ਵਿੱਚ ਜਿੰਨੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਲੋਕਲ ਘਰਾਂ 'ਚ ਹੀ ਖੜੀਆਂ ਸੀ। ਤੇ ਕਿਸੇ ਨੂੰ ਕੋਈ ਵੀ ਗੱਡੀ ਪਸੰਦ ਆਵੇ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ ਗੱਡੀ ਨੂੰ। ਤੇ ਕਿਸੇ ਨੇ ਟਰਾਈ ਲੈਣੀ ਹੈ, ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ ਤਾਂ ਹਰ ਗੱਡੀ ਦੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਦਿੰਨੇ ਆ ਜੀ। ਤੇ ਤੁਹਾਡੀ ਡਾਇਰੈਕਟ ਸਿੱਧੀ ਮਾਲਕ ਨਾਲ ਗੱਲ ਹੋਵੇਗੀ। ਤੇ ਗੱਲਬਾਤ ਹੋ ਰਹੀ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਬਈ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਈ ਗੱਡੀ, ਮੋਟਰਸਾਈਕਲ, ਕੋਠੀ, ਘਰ, ਮਕਾਨ ਕੁਛ ਵੀ ਹੈਗਾ ਵੇਚਣ ਵਾਸਤੇ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਲਗਵਾ ਸਕਦੇ ਹੋ। ਚਾਹੇ ਤੁਹਾਡੇ ਕੋਲੇ ਪਿੰਡ 'ਚ ਹੈ, ਸ਼ਹਿਰ 'ਚ ਹੈ, ਕੋਠੀ ਹੈ, ਵੱਡੀ ਹੈ, ਛੋਟੀ ਹੈ, ਗੱਡੀ ਹੈ, ਕੁਛ ਵੀ ਹੈ ਜੀ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ। ਜੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜਰੂਰ ਕਲਿੱਕ ਕਰ ਦਿਓ, ਕਿਉਂਕਿ ਜਦੋਂ ਸਬਸਕ੍ਰਾਈਬ ਕਰ ਲਓਗੇ ਚੈਨਲ ਨੂੰ ਤੇ ਤੁਸੀਂ ਆਪਣੇ ਚੈਨਲ ਨਾਲ ਜੁੜ ਜਾਓਗੇ ਤੇ ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚੂਗਾ ਜੀ। ਬਾਕੀ ਹਰ ਰੋਜ਼ ਆਪਾਂ ਮਸ਼ੀਨਰੀਆਂ, ਕੋਠੀ, ਘਰ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਤੁਸੀਂ ਤੇ ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ, ਚੰਗੀ ਲੱਗੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਵੀ ਮਿਲੂਗਾ, ਵੀਡੀਓ ਨੂੰ ਲਾਈਕ ਵੀ ਸਾਰੇ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਹੁਣ ਇੰਡੀਕਾ ਇੱਕ ਗੱਡੀ ਪਹੁੰਚੀ ਆ, ਵਿਸਟਾ ਦੋ ਹਜ਼ਾਰ ਗਿਆਰਾਂ ਮਾਡਲ ਹੈ, ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਡਿਮਾਂਡ ਹੈ ਜੀ। ਧਰਮ ਕੋਟ ਮਾਲਕ ਦਾ ਏਰੀਆ, ਸੱਤਰ ਤੋਂ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ।
ਗੱਡੀ ਦੇਖ ਲਓ ਜੀ, ਗੱਡੀ ਖੜੀ ਹੈ ਘਰੇ ਤੇ ਤੁਹਾਨੂੰ ਪਸੰਦ ਆਉਂਦੀ ਹੈ ਕਿਸੇ ਨੂੰ ਤੇ ਕੋਈ ਵੀ ਗੱਡੀ ਆ ਖਰੀਦਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਕ ਪੰਜ ਇੱਕ ਵਾਰੀ ਡਿਮਾਂਡ ਆ, ਬਾਕੀ ਮਾਲਕ ਕਹਿੰਦੇ ਸੀਗੇ ਮਾਨਤਾਨ ਪੂਰਾ ਜੱਚ ਕੇ ਕਰ ਦਾਂਗੇ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਆਹ, ਕੋਈ ਗੱਡੀ ਆਹ ਖਰੀਦਣ ਦਾ ਚਾਹਵਾਨ ਜੇਕਰ ਹੈਗਾ ਤਾਂ ਧਰਮਕੋਟ ਜਾ ਕੇ ਦੇਖ ਵੀ ਸਕਦੇ ਹੋ। ਇੱਕ ਲੱਖ ਪੰਜ ਹਜ਼ਾਰ ਰੁਪਿਆ ਡਿਮਾਂਡ ਹੈ ਤੇ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੜਿਨਵੇਂ ਇੱਕ ਸੌ ਉਨਾਹਠ ਜ਼ੀਰੋ ਨੜਿਨਵੇਂ ਸਤਾਰਾਂ, ਇਸ ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਤੇ ਹੁਣ ਆਪਾਂ ਇੱਕ ਆਈ ਟੈਨ ਗੱਡੀ ਦੀ ਗੱਲਬਾਤ ਕਰਾਂਗੇ। I ten sports C N G on paper, second owner ਗੱਡੀ ਆ ਜੀ ਤੇ ਡਿਮਾਂਡ ਇੱਕ ਲੱਖ ਵੀਹ ਹਜ਼ਾਰ ਰੁਪਿਆ, ਨਵੇਂ ਟਾਇਰ ਨੇ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ ਗੱਡੀ 'ਚ। ਬਾਕੀ ਟਾਇਰ ਟੱਪਾ ਵੀ ਵਧੀਆ ਹੈ ਤੇ ਗੱਡੀ ਦਾ ਰੰਗ ਵੀ ਠੀਕ ਹੈ, ਅੰਦਰੋਂ ਵੀ ਗੱਡੀ ਆਲ ਓਕੇ ਹੈ, ਚਲਾਉਣ 'ਚ ਵੀ ਕੋਈ ਨੁਕਸ ਨਹੀਂ। ਕਿਸੇ ਨੂੰ ਪਸੰਦ ਆਉਂਦੀ ਹੈ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ ਤਾਂ ਇੱਕ ਵੀ ਇੱਕ ਵਾਰੀ ਡਿਮਾਂਡ ਹੈ, ਲੈਸ ਵੈਸ ਹੋ ਜਾਊਗਾ ਤੇ ਮੋਗੇ ਜਾ ਕੇ ਦੇਖ ਵੀ ਸਕਦੇ ਹੋ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਛਿਆਸੀ ਨੌ ਸੌ ਨੱਬੇ ਚੁਰੰਜਾ ਅੱਠ ਸੌ ਤਰੇਹਠ, ਗੱਲਬਾਤ ਆਪੇ ਕਰ ਲਿਓ। ਤੇ ਹੁਣ ਆਪਾਂ ਇੱਕ ਮਾਰੂਤੀ ਅੱਠ ਸੌ ਗੱਡੀ ਦੀ ਗੱਲ ਕਰਾਂਗੇ। ਪੈਂਤੀ ਹਜ਼ਾਰ ਦੀ ਕੁੱਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਉੱਨੀ ਸੌ ਅਠਾਨਵੇਂ ਮਾਡਲ ਹੈ ਤੇ ਅੱਧੇ ਵਾਂਗੂ ਟਾਇਰ ਪਏ ਨੇ। ਗੱਡੀ ਦੀ ਬਾਡੀ ਲਾਈਨ ਚੈੱਕ ਕਰੋ ਜੀ, ਬਹੁਤ ਚੰਗੀ ਆਪਾਂ ਨੂੰ ਗੱਡੀ ਮਿਲੂਗੀ। ਪੈਂਤੀ ਹਜ਼ਾਰ ਰੁਪਇਆ ਸਿਰਫ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਹੋ ਜਾਊਗਾ। ਨੰਬਰ ਬਾਈ ਦਾ ਅਠਾਸੀ ਸੱਤ ਸੌ ਇੱਕੀ ਪੰਜਾਹ ਅੱਠ ਸੌ ਚੌਂਤੀ, ਨੰਬਰ ਤੇ ਗੱਲ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚ ਕਿਹੜੀ ਗੱਡੀ ਚਾਹੀਦੀ ਹੈ ਦੱਸਿਓ ਮੈਨੂੰ। ਤੇ ਕਿਸੇ ਕੋਲੇ ਕੋਈ ਮਸ਼ੀਨਰੀ ਵੇਚਣਾ ਕੋਈ ਚਾਹੁੰਦਾ ਤਾਂ ਆਪਣੇ ਕੋਲੇ ਭੇਜੋ ਜੀ, ਆਪਣੇ ਨੰਬਰ ਤੇ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ।